ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਫ੍ਰੈਂਚ ਫ੍ਰਾਈਜ਼ ਬਣਾ ਕੇ ਤਿਆਰ ਕਰਾਂਗੇ, ਜੋ ਬੱਚੇ ਬੜੇ ਸ਼ੌਂਕ ਨਾਲ ਖਾਂਦੇ ਆ। ਜਦੋਂ ਆਪਾਂ ਮੂਵੀ ਵਗੈਰਾ ਵੇਖਣ ਜਾਂਦੇ ਆ ਤਾਂ ਬੱਚੇ ਉੱਥੇ ਮੋਸਟਲੀ ਫ੍ਰੈਂਚ ਫ੍ਰਾਈਜ਼ ਲੈ ਕੇ ਖਾਂਦੇ ਆ। ਅੱਜ ਆਪਾਂ ਸੇਮ ਟੇਸਟ ਵਾਲੇ ਫ੍ਰੈਂਚ ਫ੍ਰਾਈਜ਼ ਘਰ ਬਣਾ ਕੇ ਤਿਆਰ ਕਰਾਂਗੇ ਤੇ ਉਹਦੇ ਲਈ ਆਪਾਂ ਨੂੰ ਕੁਝ ਖਾਸ ਸਮਾਨ ਵੀ ਨਹੀਂ ਚਾਹੀਦਾ, ਸਿਰਫ ਉਹਦੇ ਲਈ ਆਪਾਂ ਨੂੰ ਆਲੂ, ਆਇਲ ਤੇ ਬਸ ਥੋੜੇ ਜਿਹੇ ਬੇਸਿਕ ਮਸਾਲੇ ਚਾਹੀਦੇ ਆ। ਤੇ ਚਲੋ ਆਪਾਂ ਬਣਾਉਣਾ ਸਟਾਰਟ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਪਾਣੀ ਗਰਮ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਆਪਣੇ ਪੋਟੈਟੋ ਬੋਇਲ ਕਰਾਂਗੇ। ਜਿੰਨੀ ਦੇਰ ਆਪਣਾ ਪਾਣੀ ਗਰਮ ਹੁੰਦਾ, ਆਪਾਂ ਆਪਣੇ ਪੋਟੈਟੋ ਕੱਟ ਲੈਂਦੇ ਹਾਂ। ਇੱਥੇ ਮੈਂ ਚਾਰ ਆਲੂ ਲਏ ਆ ਵੱਡੇ ਸਾਈਜ਼ ਦੇ। ਫ੍ਰੈਂਚ ਫ੍ਰਾਈਜ਼ ਬਣਾਉਣ ਵਾਸਤੇ ਤੁਸੀਂ ਵੱਡੇ ਸਾਈਜ਼ ਦੇ ਆਲੂ ਲੈਣੇ ਆ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ, ਵਾਸ਼ ਕਰਕੇ ਸਾਫ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਫ੍ਰਾਈਜ਼ ਦੇ ਸ਼ੇਪ ਵਿੱਚ ਕੱਟਦੇ ਹਾਂ। ਤਾਂ ਉਹਦੇ ਲਈ ਆਪਾਂ ਪਹਿਲਾਂ ਇਹਨਾਂ ਨੂੰ ਸਾਈਡਸ ਤੋਂ, ਇੱਧਰੋਂ, ਉੱਪਰੋਂ, ਨੀਚੋਂ ਤੇ ਆਸਿਓਂ ਪਾਸ ਅੱਗੋਂ ਪਿੱਛੋਂ ਇਹਨਾਂ ਨੂੰ ਆਪਾਂ ਕੱਟ ਦਿਆਂਗੇ। ਮਤਲਬ ਚੌਰਸ ਜਿਹਾ ਪੀਸ ਆਪਾਂ ਨੂੰ ਚਾਹੀਦਾ ਉਹਦੇ ਲਈ, ਇਸ ਤਰ੍ਹਾਂ। ਫਿਰ ਆਪਣੇ ਫਰਾਈਜ਼ ਬਹੁਤ ਵਧੀਆ ਸ਼ੇਪ 'ਚ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਇਹਦੇ ਆਪਣੇ ਫਰਾਈਜ਼ ਕੱਟਾਂਗੇ। ਜਿਹੜੇ ਫਰਾਈਜ਼ ਆ, ਉਹ ਆਪਾਂ ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣੇਗੇ। ਇਸ ਤਰ੍ਹਾਂ ਥੋੜੇ ਜਿਹੇ ਆਪਾਂ ਇਹਨਾਂ ਨੂੰ ਮੋਟੇ ਕੱਟਾਂਗੇ, ਇੰਨੇ ਸਾਈਜ਼ ਤੇ ਹੋਣ। ਇਸ ਤਰ੍ਹਾਂ ਆਪਾਂ ਆਪਣੇ ਦੂਸਰੇ ਵੀ ਕੱਟ ਲੈਂਦੇ ਆ। ਇਸ ਤਰ੍ਹਾਂ ਬਹੁਤ ਵਧੀਆ ਫਰਾਈਜ਼ ਬਣ ਕੇ ਆਪਣੇ ਤਿਆਰ ਹੋਣਗੇ। ਇਸ ਤਰ੍ਹਾਂ ਆਪਾਂ ਆਪਣੇ ਦੂਸਰੇ ਫਰਾਈਜ਼ ਵੀ ਤਿਆਰ ਕਰ ਲੈਂਦੇ ਆ। ਆਪਾਂ ਆਪਣੇ ਆਲੂ ਸਾਰੇ ਜਿਹੜੇ ਉਹ ਕੱਟ ਕੇ ਤਿਆਰ ਕਰ ਲਏ ਆ। ਆਪਾਂ ਇਹਨਾਂ ਨੂੰ ਇਸ ਸ਼ੇਪ ਦੇ ਵਿੱਚ ਫਰਾਈ ਫਰਾਈਜ਼ ਦੀ ਸਾਈਜ਼ ਦੇ ਵਿੱਚ ਕੱਟਿਆ ਹੈਗਾ। ਤੇ ਇੱਧਰ ਆਪਣਾ ਜਿਹੜਾ ਪਾਣੀ ਆ, ਉਹ ਬੋਇਲ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਐਡ ਕਰਾਂਗੇ ਤਾਂ ਕਿ ਆਪਣੇ ਜਿਹੜੇ ਫਰਾਈਜ਼ ਆ, ਉਹ ਨਮਕੀਨ ਬਣਨ। ਇੱਕ ਚਮਚ ਆਪਾਂ ਨਮਕ ਦਾ ਪਾ ਦਿਆਂਗੇ। ਤੇ ਹੁਣ ਆਪਾਂ ਆਪਣੇ ਸਾਰੇ ਜਿਹੜੇ ਫਰਾਈਜ਼ ਆ, ਉਹ ਬੋਇਲ ਹੋਣ ਵਾਸਤੇ ਇਹ ਪੈਨ ਦੇ ਵਿੱਚ ਪਾ ਦਿਆਂਗੇ। ਤੇ ਆਪਾਂ ਇਹਨਾਂ ਨੂੰ ਅੱਸੀ ਪਰਸੈਂਟ ਤੱਕ ਬੋਇਲ ਕਰਨਾ, ਜ਼ਿਆਦਾ ਨਹੀਂ ਕਰਨਾਗਾ। ਮਤਲਬ ਜਦੋਂ ਆਪਾਂ ਇਹਨਾਂ ਨੂੰ ਥੋੜਾ ਜਿਹਾ ਹੱਥ ਦੇ ਵਿੱਚ ਇਸ ਤਰ੍ਹਾਂ ਮੈਸ਼ ਕਰੀਏ ਤੇ ਸਖਤ ਹੋਣੇ ਚਾਹੀਦੇ ਆ, ਕਿਉਂਕਿ ਜਿਹੜੇ ਬਾਕੀ ਬਚ ਜਾਣਗੇ ਉਹਨਾਂ ਨੂੰ ਆਪਾਂ ਆਇਲ ਦੇ ਵਿੱਚ ਫਰਾਈ ਕਰਾਂਗੇ, ਤਾਂ ਫਿਰ ਇਹਨਾਂ ਦੇ ਵਿੱਚੋਂ ਫਰਾਈਜ਼ ਵਰਗਾ ਟੇਸਟ ਆਊਗਾ।
ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਅੱਸੀ ਪਰਸੈਂਟ ਕੁੱਕ ਹੋਣ, ਬੋਇਲ ਹੋਣ ਤੱਕ ਇਹਨਾਂ ਨੂੰ ਬੋਇਲ ਕਰਾਂਗੇ। ਆਲੂ ਜਿਹੜੇ ਆਪਣੇ ਆ ਉਹ ਅੱਸੀ ਪਰਸੈਂਟ ਤੱਕ ਬੋਇਲ ਹੋ ਗਿਆ। ਹੁਣ ਆਪਾਂ ਗੈਸ ਦੀ ਫਲੇਮ ਆਫ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਆ। ਫਰਾਈਜ਼ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਕਿਸੇ ਖੁੱਲੇ ਬਰਤਨ ਦੇ ਵਿੱਚ ਕੱਢ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਕਿਸੇ ਕੱਪੜੇ ਜਾਂ ਨੈਪਕਿਨ ਦੇ ਉੱਪਰ ਰੱਖ ਕੇ ਦੋ ਤੋਂ ਢਾਈ ਘੰਟੇ ਤੱਕ ਸੁਕਾ ਲਾਂਗੇ। ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਨੈਪਕਿਨ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਐਕਸਟਰਾ ਪਾਣੀ ਆ ਉਹ ਆਪਣਾ ਟਿਸ਼ੂ ਪੇਪਰ ਐਬਜ਼ੌਰਬ ਕਰ ਲੇ। ਫਿਰ ਆਪਾਂ ਇਹਨਾਂ ਨੂੰ ਖੁੱਲੇ ਖੁੱਲੇ ਇੱਕ ਟਿਸ਼ੂ ਪੇਪਰ ਦੇ ਉੱਪਰ ਖਿਲਾਰ ਕੇ ਤੇ ਪੱਖੇ ਥੱਲੇ ਚੰਗੀ ਤਰ੍ਹਾਂ ਸੁੱਕਣ ਤੱਕ ਸੁਕਾਵਾਂਗੇ। ਹੁਣ ਆਪਾਂ ਨੈਪਕਿਨ ਦੇ ਉੱਪਰ ਇਹਨਾਂ ਨੂੰ ਖੁੱਲੇ ਖੁੱਲੇ ਸਜਾ ਲੈਂਦੇ ਆ, ਇਸ ਤਰ੍ਹਾਂ ਟਿਕਾ ਲੈਂਦੇ ਆ ਤਾਂ ਕਿ ਇਹਨਾਂ ਨੂੰ ਚੰਗੀ ਤਰ੍ਹਾਂ, ਹਰ ਇੱਕ ਫਰਾਈਜ਼ ਨੂੰ ਚੰਗੀ ਤਰ੍ਹਾਂ ਹਵਾ ਲੱਗ ਸਕੇ। ਆਪਾਂ ਸਾਰੇ ਫਰਾਈਜ਼ ਨੂੰ ਨੈਪਕਿਨ ਉੱਪਰ ਇੱਕ ਇੱਕ ਕਰਕੇ ਰੱਖ ਲਿਆ ਤਾਂ ਕਿ ਇਹਨਾਂ ਨੂੰ ਕੱਲੇ ਕੱਲੇ ਨੂੰ ਚੰਗੀ ਤਰ੍ਹਾਂ ਹਵਾ ਲੱਗ ਸਕੇ। ਹੁਣ ਆਪਾਂ ਇਹਨਾਂ ਨੂੰ ਪੱਖੇ ਥੱਲੇ ਰੱਖਾਂਗੇ ਤੇ ਇਹਨਾਂ ਦੇ ਸੁੱਕਣ ਦੀ ਵੇਟ ਕਰਾਂਗੇ। ਫਰਾਈਜ਼ ਨੂੰ ਆਪਾਂ ਪੱਖੇ ਥੱਲੇ ਰੱਖਤਾ। ਹੁਣ ਆਪਾਂ ਜਦੋਂ ਇਹ ਸੁੱਕ ਜਾਣਗੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਫਰਾਈਜ਼ ਜਿਹੜੇ ਆਪਣੇ ਉਹ ਬਿਲਕੁਲ ਸੁੱਕ ਕੇ ਤਿਆਰ ਹੋ ਗਿਆ। ਇਹਨਾਂ ਨੂੰ ਮੈਂ ਥੋੜੀ ਦੇਰ ਧੁੱਪ 'ਚ ਵੀ ਰੱਖਤਾ ਸੀ ਜਲਦੀ ਸੁਕਾਉਣ ਵਾਸਤੇ। ਤੁਸੀਂ ਪੱਖੇ ਥੱਲੇ ਜਾਂ ਧੁੱਪ 'ਚ ਕਿਤੇ ਵੀ ਇਹਨਾਂ ਨੂੰ ਰੱਖ ਸਕਦੇ ਹੋ। ਤੇ ਇੱਧਰ ਆਪਾਂ ਆਪਣਾ ਜਿਹੜਾ ਆਇਲ ਸੀਗਾ ਉਹ ਬਿਲਕੁਲ ਤੇਜ਼ ਫਲੇਮ ਤੇ ਆਪਾਂ ਇਹਨੂੰ ਬਿਲਕੁਲ ਹਾਈ ਕਰ ਗਰਮ ਕਰ ਲਿਆ। ਜਦੋਂ ਵੀ ਆਪਾਂ ਆਪਣੇ ਫਰਾਈਜ਼ ਫਰਾਈ ਕਰਨੇ ਆ ਉਹਨੂੰ ਪੂਰੇ ਗਰਮ ਤੇਲ ਵਿੱਚ ਪਾਉਣਾ। ਤੇ ਹੁਣ ਆਪਾਂ ਆਪਣੇ ਫਰਾਈਜ਼ ਫਰਾਈ ਕਰਨਾ ਸਟਾਰਟ ਕਰਦੇ ਆ। ਪਹਿਲਾਂ ਆਪਾਂ ਇਹਨਾਂ ਨੂੰ ਹਾਫ ਫਰਾਈ ਕਰਾਂਗੇ, ਬਾਅਦ ਵਿੱਚ ਆਪਾਂ ਇਹਨਾਂ ਨੂੰ ਫਿਰ ਸੈਕਿੰਡ ਟਾਈਮ ਵਧੀਆ ਕ੍ਰਿਸਪੀ ਕਰਨ ਵਾਸਤੇ ਫਰਾਈ ਕਰਾਂਗੇ। ਇਹਨਾਂ ਨੂੰ ਆਪਾਂ ਪਹਿਲੀ ਵਾਰ ਪੰਜਾਹ ਪਰਸੈਂਟ ਕੁੱਕ ਕਰਾਂਗੇ, ਫਰਾਈ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਤੇ ਆਪਣਾ ਦੂਸਰਾ ਬੈਚ ਜਿਹੜਾ ਉਹ ਆਪਾਂ ਫਰਾਈ ਕਰਾਂਗੇ। ਇਹਨਾਂ ਨੂੰ ਆਪਾਂ ਟਿਸ਼ੂ ਪੇਪਰ ਦੇ ਉੱਪਰ ਨਹੀਂ ਰੱਖਾਂਗੇ, ਨਹੀਂ ਤਾਂ ਇਹ ਥੋੜੇ ਸੌਗੀ ਜਿਹੇ ਹੋ ਜਾਣਗੇ। ਇਹਨਾਂ ਨੂੰ ਆਪਾਂ ਸਿੱਧਾ ਬਰਤਨ ਵਿੱਚ ਹੀ ਰੱਖਾਂਗੇ ਤਾਂ ਕਿ ਬਿਲਕੁਲ ਕ੍ਰਿਸਪੀ ਜਿਹੇ ਬਣੇ ਰਹਿਣ। ਹੁਣ ਆਪਾਂ ਆਪਣੇ ਦੂਸਰੇ ਫਰਾਈ ਕਰਦੇ ਹਾਂ। ਹੁਣ ਆਪਾਂ ਆਪਣਾ ਸੈਕਿੰਡ ਬੈਚ ਵੀ ਫਰਾਈ ਕਰ ਲਾਂਗੇ। ਇਸ ਤਰ੍ਹਾਂ ਆਪਾਂ ਵਾਰੀ-ਵਾਰੀ ਨਾਲ ਸਾਰੇ ਫਰਾਈਜ਼ ਨੂੰ ਫਰਾਈ ਕਰ ਲਾਂਗੇ।
ਆਪਾਂ ਆਪਣੇ ਸਾਰੇ ਫਰਾਈਜ਼ ਫਰਾਈ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਸੈਕਿੰਡ ਟਾਈਮ, ਮਤਲਬ ਪੂਰਾ ਕੰਪਲੀਟਲੀ ਫਰਾਈ ਕਰਨ ਵਾਸਤੇ ਆਪਾਂ ਦੂਰੀ ਵਾਰ ਇਹਨਾਂ ਨੂੰ ਫਿਰ ਆਪਾਂ ਤੇਲ ਵਿੱਚ ਪਾਵਾਂਗੇ। ਆਪਾਂ ਆਪਣੇ ਫਰਾਈਜ਼ ਨੂੰ ਇੱਕ ਵਾਰੀ ਪੰਜਾਹ ਪਰਸੈਂਟ ਫਰਾਈ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਪੂਰੇ ਕ੍ਰਿਸਪੀ ਕਰਨ ਵਾਸਤੇ ਸੈਕਿੰਡ ਟਾਈਮ ਫਿਰ ਗਰਮ ਤੇਲ ਵਿੱਚ ਪਾਵਾਂਗੇ। ਆਪਣਾ ਹੁਣ ਤੇਲ ਜਿਹੜਾ ਹੈਗਾ ਉਹ ਗਰਮ ਹੋ ਗਿਆ। ਆਪਾਂ ਹੁਣ ਇਹਨਾਂ ਨੂੰ ਫਿਰ ਤੇਲ ਵਿੱਚ ਪਾ ਦਿਆਂਗੇ ਧਿਆਨ ਨਾਲ। ਸੈਕਿੰਡ ਟਾਈਮ ਫਰਾਈ ਕਰਨ ਨਾਲੇ ਬਹੁਤ ਜ਼ਿਆਦਾ ਕ੍ਰਿਸਪੀ ਤੇ ਵਧੀਆ ਟੇਸਟੀ ਬਣ ਕੇ ਤਿਆਰ ਹੋਣਗੇ। ਤੇਲ ਆਪਾਂ ਜਿਹੜਾ ਪੂਰਾ ਗਰਮ ਰੱਖਣਾ, ਮੀਡੀਅਮ ਨਹੀਂ ਰੱਖਣਾਗਾ। ਫਲੇਮ ਵੀ ਜਿਹੜੀ ਆ ਉਹ ਫੁੱਲ ਰੱਖਣੀ ਆ, ਫੇਰ ਇਹ ਕ੍ਰਿਸਪੀ ਬਣਨਗੇ। ਫਰਾਈਜ਼ ਆਪਣੇ ਪੂਰੀ ਤਰ੍ਹਾਂ ਫਰਾਈ ਹੋ ਗਿਆ ਸੈਕਿੰਡ ਟਾਈਮ ਤੇ ਹੁਣ ਆਪਾਂ ਇਹਨਾਂ ਨੂੰ ਕੜਾਈ ਤੋਂ ਬਾਹਰ ਕੱਢ ਲਾਂਗੇ। ਬਹੁਤ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਇਹਨਾਂ ਦੀ ਆਵਾਜ਼ ਸੁਣ ਕੇ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਆਪਣੇ ਜਿਹੜੇ ਫਰਾਈਜ਼ ਆ ਉਹ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਆ। ਹੁਣ ਆਪਾਂ ਇਸ ਤਰ੍ਹਾਂ ਦੂਸਰਾ ਬੈਚ ਵੀ ਆਪਣਾ ਫਰਾਈ ਕਰ ਲਾਂਗੇ। ਉਹਦੇ ਵਾਸਤੇ ਆਪਾਂ ਤੇਲ ਨੂੰ ਥੋੜਾ ਜਿਹਾ ਗਰਮ ਕਰ ਲੈਂਦੇ ਆ। ਇਹ ਠੰਡੇ ਤੇਲ ਵਿੱਚ ਬਿਲਕੁਲ ਨਹੀਂ ਪਾਉਣੇਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹ ਵੀ ਇਹਨਾਂ ਵਿੱਚ ਪਾ ਤੇਲ ਵਿੱਚ ਪਾ ਦਿੰਨੇ ਆ। ਫਰਾਈਜ਼ ਜਿਹੜੇ ਆਪਣੇ ਬਹੁਤ ਜ਼ਿਆਦਾ ਟੇਸਟੀ ਬਾਜ਼ਾਰ ਵਰਗੇ ਬਣ ਕੇ ਤੇ ਤਿਆਰ ਹੋਣਗੇ। ਆਪਣਾ ਸੈਕਿੰਡ ਬੈਚ ਵੀ ਬਿਲਕੁਲ ਤਿਆਰ ਹੋ ਗਿਆ ਫਰਾਈ ਹੋ ਕੇ। ਇਹਨੂੰ ਵੀ ਆਪਾਂ ਇੱਕ ਪਲੇਟ ਵਿੱਚ ਕੱਢ ਲੈਂਦੇ ਆ। ਫਰਾਈਜ਼ ਆਪਣੇ ਬਣ ਗਿਆ। ਹੁਣ ਆਪਾਂ ਇਹਨਾਂ ਨੂੰ ਮਸਾਲਾ ਲਾਉਣੇ ਆ। ਮਸਾਲਾ ਲਾਉਣ ਲੱਗੇ ਹਮੇਸ਼ਾ ਆਪਾਂ ਡੂੰਘਾ ਬਰਤਨ ਲੈਣਾ, ਤਾਂ ਆਪਾਂ ਸਾਰੇ ਇਹਦੇ ਵਿੱਚ ਪਾ ਲੈਂਦੇ ਆ। ਜਦੋਂ ਆਪਾਂ ਇਹਨਾਂ ਨੂੰ ਫਰਾਈ ਉਹ ਸੌਰੀ ਬੋਇਲ ਕੀਤਾ ਸੀ, ਉਦੋਂ ਵੀ ਆਪਾਂ ਇਹਨਾਂ ਵਿੱਚ ਨਮਕ ਪਾਇਆ ਸੀਗਾ ਤੇ ਹੁਣ ਨਮਕ ਆਪਾਂ ਥੋ ਹਿਸਾਬ ਜੇ ਨਾਲ ਹੀ ਪਾਵਾਂਗੇ। ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ, ਆਪਣੇ ਟੇਸਟ ਅਨੁਸਾਰ ਲੈ ਸਕਦੇ ਹੋ। ਮੈਂ ਅੱਧੇ ਤੋਂ ਵੀ ਘੱਟ ਚਮਚ ਲਿਆ, ਉਹ ਚੋਂ ਵੀ ਥੋੜਾ ਜਿਹਾ ਰੱਖ ਲੈਂਦੇ ਆ। ਥੋੜਾ ਜਿਹਾ ਰੈੱਡ ਚਿੱਲੀ ਪਾਊਡਰ, ਲਾਲ ਮਿਰਚ ਦਾ ਪਾਊਡਰ। ਇਹ ਹੈਗਾ ਜੀ ਮੇਰਾ ਮੈਗੀ ਮਸਾਲਾ। ਇਹ ਤੇ ਤੁਸੀਂ ਪੈਰੀ ਪੈਰੀ ਮਸਾਲਾ ਵੀ ਪਾ ਸਕਦੇ ਹੋ, ਪਰ ਉਹ ਆਪਣੇ ਕੋਲੇ ਨਹੀਂ ਹੁੰਦਾ ਤਾਂ ਆਪਾਂ ਮੈਗੀ ਮਸਾਲਾ ਪਾ ਸਕਦੇ ਹਾਂ। ਉਹਦੇ ਨਾਲ ਇਹਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ। ਤੇ ਥੋੜੇ ਜਿਹੇ ਆਪਾਂ ਚਿੱਲੀ ਫਲੇਕਸ ਪਾ ਦਾਂਗੇ, ਇਹਦਾ ਟੇਸਟ ਵੀ ਵਧੀਆ ਆਊਗਾ ਤੇ ਦੇਖਣ ਨੂੰ ਵੀ ਸੋਹਣੇ ਲੱਗਣਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਆ। ਤੁਸੀਂ ਦੇਖਿਓ, ਇਹਦੀ ਆਵਾਜ਼ ਤੋਂ ਅੰਦਾਜ਼ਾ ਲਾਇਓ ਵੀ ਇਹ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ।
ਬਹੁਤ ਜ਼ਿਆਦਾ ਟੇਸਟੀ ਬਣੇ ਆ। ਤੁਸੀਂ ਵੀ ਇਹਨਾਂ ਨੂੰ ਜ਼ਰੂਰ ਇਸ ਤਰ੍ਹਾਂ ਇਸ ਤਰੀਕੇ ਨਾਲ ਘਰੇ ਬਣਾ ਕੇ ਦੇਖਿਓ। ਬਾਹਰੋਂ ਦੇਖੋ ਇਹ ਕਿੰਨੇ ਕ੍ਰਿਸਪੀ ਆ, ਤੁਸੀਂ ਆਵਾਜ਼ ਸੁਣ ਸਕਦੇ ਹੋ, ਤੇ ਅੰਦਰੋਂ ਬਿਲਕੁਲ ਸੌਫਟ ਆ, ਦੇਖਿਓ ਤੁਸੀਂ। ਹੁਣ ਆਪਾਂ ਇਹਨਾਂ ਦੀ ਪਲੇਟਿੰਗ ਕਰਦੇ ਹਾਂ। ਆਪਾਂ ਇਹਨੂੰ ਸੌਸ ਨਾਲ ਖਾਵਾਂਗੇ। ਘਰੇ ਆਪਾਂ ਜਿੰਨੇ ਮਰਜ਼ੀ ਬਣਾ ਕੇ ਇਹਨਾਂ ਨੂੰ ਇੰਜੋਏ ਕਰ ਸਕਦੇ ਹਾਂ। ਬੱਚਿਆਂ ਨੂੰ ਤੇ ਵਧੀਆ ਲੱਗਦੇ ਲੱਗਦੇ ਆ, ਵੱਡਿਆਂ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੇ ਤੁਸੀਂ ਇਹਨਾਂ ਨੂੰ ਘਰੇ ਬਣਾ ਕੇ ਇੰਜੋਏ ਕਰਿਓ, ਨਾਲੇ ਬੱਚਿਆਂ ਨੂੰ ਖਵਾਇਓ ਤੇ ਨਾਲੇ ਆਪ। ਬਹੁਤ ਜ਼ਿਆਦਾ ਵਧੀਆ ਟੇਸਟੀ ਬਣ ਕੇ ਤਿਆਰ ਹੋਏ ਆ। ਫ੍ਰੈਂਚ ਫ੍ਰਾਈਜ਼ ਆਪਣੇ ਬਣ ਗਏ ਆ। ਤੁਸੀਂ ਵੀ ਇਹਨੂੰ ਇਸ ਜੋ ਵੀ ਮੈਂ ਤੁਹਾਨੂੰ ਟਿਪਸ ਦੱਸੀ ਆ, ਉਹਦੇ ਅਨੁਸਾਰ ਤੁਸੀਂ ਇਹਨੂੰ ਬਣਾਇਓ। ਬਹੁਤ ਜ਼ਿਆਦਾ ਟੇਸਟੀ, ਬਿਲਕੁਲ ਬਾਜ਼ਾਰ ਦੇ ਟੇਸਟ ਵਰਗੇ ਬਣ ਕੇ ਤਿਆਰ ਹੋਣਗੇ। ਤੁਹਾਨੂੰ ਬਾਜ਼ਾਰ ਵਿੱਚੋਂ ਖਰੀਦ ਕੇ ਬੱਚਿਆਂ ਨੂੰ ਦੇਣ ਦੀ ਜ਼ਰੂਰਤ ਨਹੀਂ ਹੈ, ਘਰੇ ਆਸਾਨੀ ਨਾਲ ਬਣ ਜਾਂਦੇ ਆ। ਸਿਰਫ ਇਹਨਾਂ ਨੂੰ ਜਦੋਂ ਆਪਾਂ ਬੋਇਲ ਕਰਦੇ ਆ, ਉਹਨੂੰ ਸੁਕਾਉਣ ਵਿੱਚ ਹੀ ਟਾਈਮ ਲੱਗਦਾ, ਨਹੀਂ ਤੇ ਫਟਾਫਟ ਬਣ ਕੇ ਤਿਆਰ ਹੋ ਜਾਂਦੇ ਆ। ਬਸ ਇਹਦੇ ਵਾਸਤੇ ਮੈਂ ਤੁਹਾਨੂੰ ਥੋੜ੍ਹੇ ਜ਼ਰੂਰੀ ਟਿਪਸ ਦੱਸ ਦਿੰਨੀ ਆ ਵੀ ਆਪਾਂ ਜਦੋਂ ਇਹਨਾਂ ਨੂੰ ਬੋਇਲ ਕਰਨਾ ਤਾਂ ਇਹ ਸਖਤ ਰਹਿਣੇ ਚਾਹੀਦੇ ਆ। ਇਹ ਸਿਰਫ ਜਦੋਂ ਆਪਾਂ ਬੋਇਲ ਕਰ ਲਏ, ਇਹ ਆਲੂ ਥੋੜ੍ਹੇ ਜਿਹੇ ਪਤਲੇ ਕੱਟੇ ਜਾਂਦੇ ਪੋਟੈਟੋ, ਤਾਂ ਇਹ ਸਿਰਫ ਮੈਕਸੀਮਮ ਟਾਈਮ ਇਹਨਾਂ ਨੂੰ ਦੋ ਮਿੰਟ ਹੀ ਲੱਗਦੇ ਆ, ਉਸ ਤੋਂ ਵੱਧ ਨਹੀਂ। ਤੁਸੀਂ ਇਹਨਾਂ ਨੂੰ ਸੱਤਰ ਤੋਂ ਅੱਸੀ ਪਰਸੈਂਟ ਕੁੱਕ ਕਰਨਾ। ਜਦੋਂ ਤੁਸੀਂ ਇਹਨੂੰ ਫਰਾਈ ਕਰਨਾ ਹੈਗਾ, ਗਰਮ ਤੇਲ ਵਿੱਚ ਕਰਨਾ ਤੇ ਡਬਲ ਫਰਾਈ ਕਰਨੇ ਆ, ਸਿੰਗਲ 'ਚ ਨਹੀਂ ਕਰਨੇਗੇ, ਨਹੀਂ ਤਾਂ ਇਹ ਸੌਗੀ ਜੇ ਰਹਿਣਗੇ। ਜੇ ਤੁਸੀਂ ਇਸ ਟਿਪਸ ਅਨੁਸਾਰ ਇਹਨੂੰ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਬਾਕੀ ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗਦੀ ਆ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ ਬਹੁਤ thank you, ਤੇ ਜਿਨ੍ਹਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲੇ ਤੇ ਤੁਹਾਨੂੰ ਨਵੀਆਂ-ਨਵੀਆਂ ਵੀਡੀਓ ਮਿਲ ਸਕਣ। Thank you.